ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਗੱਲ ਕਰਾਂਗੇ LABOR INSPECTOR ਦੇ ਐਡਮਿਟ ਕਾਰਡ ਬਾਰੇ, ਜਿਸ ਦੀ ਸਟੂਡੈਂਟਸ ਨੂੰ ਬਹੁਤ ਟਾਈਮ ਤੋਂ ਵੇਟ ਸੀਗੀ ਵੀ ਐਗਜ਼ਾਮ ਕਦੋਂ ਹੋਊਗਾ। ਫਾਈਨਲੀ ਐਗਜ਼ਾਮ 9 ਮਾਰਚ ਨੂੰ ਹੋ ਰਿਹਾ ਹੈਗਾ। ਬਹੁਤ ਅਫਵਾਹਾਂ ਉੱਡ ਰਹੀਆਂ ਸੀ, ਐਗਜ਼ਾਮ ਪੋਸਟਪੋਨ ਹੋ ਗਿਆ ਜਾਂ ਕਿਸੇ ਵੀ ਤਰ੍ਹਾਂ ਦੀਆਂ ਅਫਵਾਹਾਂ ਉੱਡ ਰਹੀਆਂ ਸੀ, ਉਹ ਸਾਰੀਆਂ 'ਤੇ ਮਿੱਟੀ ਪੈ ਚੁੱਕੀ ਅਫਵਾਹਾਂ 'ਤੇ। ਐਗਜ਼ਾਮ ਜਿਹੜਾ ਹੈ ਉਹ 9 ਮਾਰਚ ਨੂੰ ਹੋਣ ਜਾ ਰਿਹਾ। ਇਸ ਦੇ ਐਡਮਿਟ ਕਾਰਡ ਵੀ ਵੈਬਸਾਈਟ 'ਤੇ ਪਾ ਦਿੱਤੇ ਗਏ ਹਨ। ਜਿਨ੍ਹਾਂ ਸਟੂਡੈਂਟ ਨੇ ਐਡਮਿਟ ਕਾਰਡ ਨਹੀਂ ਡਾਊਨਲੋਡ ਕੀਤੇ, ਉਹ ਕਿਵੇਂ ਕਰਨੇ, ਤੁਹਾਨੂੰ ਵੀਡੀਓ ਵਿੱਚ ਦੱਸਾਂਗੇ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਵੀ ਜਿਹੜੇ ਐਡਮਿਟ ਕਾਰਡ ਦੇ ਵਿੱਚ ਜੋ ਵੀ ਸੈਂਟਰ ਆਏ ਆ, ਉਹ ਸਟੂਡੈਂਟਾਂ ਦੇ ਲੋਕਲ ਹੀ ਸੈਂਟਰ ਆ। ਜਿੱਥੋਂ ਦਾ ਸਟੂਡੈਂਟ ਰਹਿ ਰਿਹਾ ਹੈਗਾ, ਉੱਥੋਂ ਦੇ ਲੋਕਲ ਹੀ ਸ਼ਹਿਰਾਂ ਵਿੱਚ ਨੇੜਲੇ ਜਾਂ ਜਿੱਥੋਂ ਦੇ ਰਹਿ ਰਹੇ ਉਸੇ ਸ਼ਹਿਰਾਂ ਵਿੱਚ ਹੀ ਸੈਂਟਰ ਆਏ। ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਸਭ ਤੋਂ ਪਹਿਲਾਂ ਗੂਗਲ 'ਤੇ ਜਾ ਕੇ ਇਸ ਦੀ ਜਿਹੜੀ ਆਫੀਸ਼ੀਅਲੀ ਵੈਬਸਾਈਟ ਹੈ PSSSB ਦੀ, ਉਸ 'ਤੇ ਕਲਿੱਕ ਕਰ ਲੈਣਾ ਹੈ। ਇਸ ਤੋਂ ਬਾਅਦ ਤੁਹਾਨੂੰ ਜਿਹੜੀ ਸਾਈਟ ਓਪਨ ਹੋ ਜਾਵੇਗੀ। ਇਸ ਤੋਂ ਬਾਅਦ ਤੁਸੀਂ ਵੇਖੋਗੇ ਵੀ ਉੱਪਰ "Advertisement, result downloads and online applications" ਲਿਖਿਆ ਹੋਇਆ। ਤੁਸੀਂ ਡਾਊਨਲੋਡ 'ਤੇ ਕਲਿੱਕ ਕਰ ਲੈਣਾ ਹੈ। ਡਾਊਨਲੋਡ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਵੇਖੋਗੇ ਕਿ ਇਹ ਪਹਿਲੀ ਜਿਹੜੀ ਨੋਟੀਫਿਕੇਸ਼ਨ ਹੈ LABOR INSPECTOR ਦੇ ਐਗਜ਼ਾਮ ਦੇ ਐਡਮਿਟ ਕਾਰਡ ਡਾਊਨਲੋਡ ਦੀ ਹੈਗੀ ਹੈ। ਇਸ 'ਤੇ ਕਲਿੱਕ ਕਰ ਲਿਓ ਤੁਸੀਂ। ਇਹ ਨਾ ਦੋਸਤੋ, ਥੋੜ੍ਹਾ ਜਿਹਾ ਨਾ ਇਹ ਸਰਵਰ ਬਿਜੀ ਚੱਲ ਰਿਹਾ ਬਹੁਤ, ਤੁਸੀਂ ਰੀਫਰੈਸ਼ ਕਰ ਲਿਓ ਇੱਕ ਦੋ ਵਾਰੀ। ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈ, ਜਦੋਂ ਸਾਈਟ ਓਪਨ ਹੋ ਜਾਊਗੀ, ਕੈਂਡੀਡੇਟ ਲੌਗਇਨ 'ਤੇ ਐਪਲੀਕੇਸ਼ਨ ਨੰਬਰ ਜਿਹੜਾ ਵੀ ਤੁਹਾਡਾ ਹੋਊਗਾ, ਜੋ ਤੁਸੀਂ ਜਦੋਂ ਐਗਜ਼ਾਮ ਫਿਲ ਕੀਤਾ ਸੀਗਾ ਉਹ ਤੁਹਾਨੂੰ ਮਿਲਿਆ ਹੋਊਗਾ, PSSSB ਦੇ ਨਾਲ ਸਟਾਰਟਿੰਗ ਹੋਊਗਾ, ਉਹ ਭਰ ਲੈਣਾ ਹੈਗਾ। ਫਿਰ ਤੁਸੀਂ ਡੇਟ ਆਫ ਬਰਥ ਜੋ ਤੁਹਾਡੀ ਹੈਗੀ ਆ, ਫਿਰ ਮੋਬਾਇਲ ਨੰਬਰ ਜੋ ਤੁਸੀਂ ਫਾਰਮ ਫਿਲ ਕਰਨ ਵੇਲੇ ਭਰਿਆ ਸੀਗਾ, ਉਹ ਨੰਬਰ ਇੱਥੇ ਭਰ ਲੈਣਾ। ਉਸ ਤੋਂ ਬਾਅਦ ਤੁਸੀਂ ਸਬਮਿਟ 'ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਹਾਨੂੰ ਇੱਕ ਲਿੰਕ ਜਨਰੇਟ ਹੋ ਜੂ। ਉਸ ਲਿੰਕ 'ਤੇ ਕਲਿੱਕ ਕਰਨ ਤੋਂ ਬਾਅਦ ਜਿਹੜਾ ਤੁਹਾਡਾ ਐਡਮਿਟ ਕਾਰਡ ਆ, ਡਾਊਨਲੋਡ ਹੋ ਜਾਊਗਾ। ਉਸ ਨੂੰ ਤੁਸੀਂ ਡਾਊਨਲੋਡ ਕਰਕੇ ਆਪਦਾ ਆਪਦਾ ਸੈਂਟਰ ਚੈੱਕ ਕਰ ਲਿਓ। ਵੀਡੀਓ ਨੂੰ ਵੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਵੀਆਂ ਨਵੀਆਂ ਅਪਡੇਟਸ ਲਈ, ਨਵੀਂ ਨਵੀਂ ਜੌਬਸ ਜਾਣਕਾਰੀ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਸ਼ੇਅਰ ਕਰੋ। ਧੰਨਵਾਦ।